ਅੱਜ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ ਆ ਇਹ ਜਿਹੜੀ ਸੈਂਟਰ ਸਰਕਾਰ ਆ ਉਹਨੂੰ ਜਗਾਉਣ ਵਾਸਤੇ ਕੱਢਿਆ ਗਿਆ ਇਹ ਬੜੀ ਹੈਰਾਨੀ ਦੀ ਗੱਲ ਆ ਲੋਕ ਇਹ ਕਹਿਣਗੇ ਕਿ ਇਹ ਤੇ ਵਿਰੋਧੀ ਨੇ ਇਹ ਰੌਲਾ ਪਾਉਂਦੇ ਨੇ ਬਟ ਤੁਸੀਂ ਮੀਡੀਆ ਦੇ ਸਾਰੇ ਸਾਥੀ ਹੋ 300 ਮੈਂਬਰ ਪਾਰਲੀਮੈਂਟ ਨੇ ਉੱਥੇ ਜਿਹੜਾ ਮਾਰਚ ਕੱਢਿਆ ਔਰ ਉਹਨਾਂ ਮੈਂਬਰ ਪਾਰਲੀਮੈਂਟਸ ਨੇ ਵੀ ਸ਼ਮੂਲੀਅਤ ਕੀਤੀ ਜਿਨ੍ਹਾਂ ਨੇ ਸੈਂਟਰ ਸਰਕਾਰ ਦੀ ਸਪੋਰਟ ਕੀਤੀ ਹੋਈ ਆ ਜਿਨ੍ਹਾਂ ਪਾਰਟੀਆਂ ਨੇ ਜਿਨ੍ਹਾਂ ਹਾਂ ਪਾਰਟੀਆਂ ਨੇ ਉਹਨਾਂ ਨੇ ਸਪੋਰਟ ਕੀਤੀ ਉਹ ਵੀ ਉਸ ਮਾਰਚ ਚ ਸ਼ਾਮਲ ਹੋਏ ਆ एवरीवन ਇਜ਼ ਵਰਡ ਕਿ ਜੋ ਹਿੰਦੁਸਤਾਨ ਦੀ ਡੈਮੋਕ੍ਰੇਸੀ ਜਿਸ ਢੰਗ ਨਾਲ ਖਤਮ ਹੋ ਰਹੀ ਆ ਜਿਸ ਢੰਗ ਦੇ ਨਾਲ ਰਾਹੁਲ ਗਾਂਧੀ ਜੀ ਨੇ ਤੁਹਾਨੂੰ ਸਾਰਿਆਂ ਨੂੰ ਦਿਖਾਇਆ ਜਿਹੜੇ ਲੋਕ ਜੀਂਦੇ ਮਾਰਤੇ ਉਹਨਾਂ ਦੇ ਨਾਲ ਚਾਹ ਪੀ ਕੇ ਦਿਖਾਤੀ ਹੁਣ ਇਹ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਕੋਲ ਦਾ ਐਫੀਡੇਵਿਟ ਦਿਓ ਕਿ ਤੁਸੀਂ ਆਨੇ ਹੋ ਤੁਹਾਡੀ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੀਡੀਓਜ਼ ਆ ਜੋ ਰਿਕਾਰਡ ਆ ਆਨਲਾਈਨ ਐਵਰੀਬਾਡੀ ਕੈਨ ਚੈੱਕ ਹਰ ਬੰਦਾ ਚੈੱਕ ਕਰ ਸਕਦਾ ਆ ਤੇ ਦੈਨ ਵਾਈ ਯੂ ਆਰ ਆਸਕਿੰਗ ਫਾਰ ਐਫੀਡੇਵਿਟ ਐਫੀਡੇਵਿਡ ਉਦੋਂ ਮੰਗੀਦਾ ਆ ਜਦੋਂ ਕੋਈ ਗਲਤ ਅਲੀਗੇਸ਼ਨ ਲੱਗਣ ਇਹ ਔਨਲਾਈਨ ਚੈੱਕ ਕਰਕੇ ਹਰ ਬੰਦਾ ਆਬਜੈਕਸ਼ਨ ਰੇਜ਼ ਕਰ ਸਕਦਾ ਹੈ ਇੱਕ ਹਿੰਦੁਸਤਾਨ ਦੇ ਨਾਗਰਿਕ ਹੋਣ ਦੇ ਨਾਤੇ ਰਾਹੁਲ ਗਾਂਧੀ ਜੀ ਦੀ ਬਤੌਰ ਆਪੋਜੀਸ਼ਨ ਲੀਡਰ ਜ਼ਿੰਮੇਵਾਰੀ ਬਣਦੀ ਸੀ ਇਹ ਗੱਲ ਨੂੰ ਜਾਗਰ ਕਰਨਾ ਉਹਨਾਂ ਨੇ ਕੀਤਾ ਆ ਔਰ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਨੂੰ ਇਸ ਗੱਲ ਦੀ ਸਫਾਈ ਦੇਣੀ ਚਾਹੀਦੀ ਆ ਹਿੰਦੁਸਤਾਨ ਦੇ ਲੋਕਾਂ ਨੂੰ ਪਰ ਬਦਕਿਸਮਤੀ ਆ ਕਿ ਇਲੈਕਸ਼ਨ ਕਮਿਸ਼ਨ ਜਿਹੜਾ ਹੈ ਸੈਂਟਰ ਸਰਕਾਰ ਦਾ ਹੱਟੋਕਾ ਬਣ ਕੇ ਰਹਿ ਗਿਆ ਔਰ ਲੱਖਾਂ VOTER ਜਿਹੜੇ ਆ ਇੱਕ ਘਰ ਦੇ ਵਿੱਚ 20 25 25 VOTER ਇਹਨਾਂ ਨੇ ਜਿਹੜੇ ਆ ਉਹ ਉਹ ਉੱਥੇ ਚਾਰ ਦਿੱਤੇ ਉਸ ਐਡਰੈਸ ਦੇ ਉੱਤੇ ਪਰ ਇਹ ਬੜੀ ਮਾੜੀ ਗੱਲ ਆ ਇਸੇ ਤਰੀਕੇ ਦੇ ਨਾਲ ਜੇ ਚੱਲਦਾ ਰਿਹਾ ਤੇ ਸਾਰੇ ਹੀ ਪਾਰਟੀਆਂ ਬਰੇ ਡਾ ਕੇ ਜਿਹੜਾ ਹਿੰਦੁਸਤਾਨ ਦੀ ਡੈਮੋਕ੍ਰੇਸੀ ਆ ਉਹ ਖਤਮ ਹੋ ਜਾਊਗੀ ਜਿਹੜੇ ਤੁਹਾਡੇ ਕੋਲ ਪ੍ਰੂਫ ਹੈ ਉਹਨਾਂ ਨੂੰ ਕਰਕੇ ਇਨਕੁਆਇਰੀ ਨਹੀਂ ਲਗਵਾ ਸਕਦੇ ਦੇਖੋ ਪ੍ਰੂਫ ਮੇਰੇ ਕੋਲ ਕੱਲੇ ਕੋ ਥੋੜੇ ਆ ਤੁਸੀਂ ਵੀ ਚੈੱਕ ਕਰ ਸਕਦੇ ਹੋ ਆਨਲਾਈਨ ਤੁਸੀਂ एवरीवन बॉडी ਕਨ ਚੈੱਕ ਕੋਈ ਵੀ ਬੰਦਾ ਹਿੰਦੁਸਤਾਨ ਦਾ ਪਸੰਦਾ ਇਲੈਕਸ਼ਨ ਕਮਿਸ਼ਨ ਦੀ ਵੈਬਸਾਈਟ ਜਾ ਕੇ ਚੈੱਕ ਕਰ ਲੈ ਉੱਥੇ ਨਾਂ ਕੀ ਲਿਖਿਆ ਹੋਇਆ ਹੁਣ ਮੈਨੂੰ ਲੈਂਦਾ ਚੰਗਾ ਨਹੀਂ ਲੱਗਦਾ ਜਿਵੇਂ ਉਹਨਾਂ ਨੇ ਨਾਂ ਲੇਡੀਜ਼ ਦਾ ਔਰ ਬੰਦਿਆਂ ਦੇ ਨਾਂ ਸਨ ਆਫ ਕਰਕੇ ਲਿਖਿਆ ਮੈਨੂੰ ਨਹੀਂ ਚੰਗਾ ਲੱਗਦਾ ਕਿ ਮੈਂ ਸ਼ਬਦ ਯੂਜ਼ ਕਰਾਂ ਇਹ ਇਹ ਸਾਡੇ ਇਲੈਕਸ਼ਨ ਕਮਿਸ਼ਨ ਦਾ ਹਾਲਾਤ ਨੇ ਪਰ ਮੈਂ ਦਾਤ ਦੇ ਨਾ ਰahul Gandhi ji ਦੀ ਜਿਨ੍ਹਾਂ ਨੇ ਇਹ ਉਜਾਗਰ ਕੀਤਾ ਔਰ ਸਾਰੇ ਕਹਿੰਦੇ ਸੀ ਰਾਹੁਲ ਗਾਂਧੀ ਤੇ ਕਰਦਾ ਕੁਛ ਨਹੀਂ ਮੈਂ ਕਹਿੰਦਾ ਜੋਸ਼ ਬੰਦੇ ਨੇ ਕਰਤਾ ਉਹ ਸੈਟ ਅਸੀਂ ਸਾਰੇ ਲੋਕ ਮਿਲ ਕੇ ਨਾ ਕਰ ਸਕੀਏ ਜੋ ਰਾਹੁਲ ਗਾਂਧੀ ਜੀ ਨੇ ਹਿੰਦੁਸਤਾਨ ਦੇ ਲੋਕਾਂ ਨੂੰ ਜਾਗਰੂਕ ਕੀਤਾ ਔਰ ਇਸ ਬੰਦ ਚ ਬੜੇ ਲੋਕਾਂ ਦੇ ਟੈਲੀਫੋਨ ਵੀ ਆਏ ਆ ਔਰ ਸਾਰੇ ਇਸ ਗੱਲ ਨੂੰ ਉਹਨਾਂ ਨੇ ਐਪਰੀਸ਼ੀਏਟ ਕੀਤਾ ਕਿ ਬਾਈ ਮੰਨ ਕੇ ਰਾਹੁਲ ਗਾਂਧੀ ਜੀ ਨੂੰ ਮੈਂ ਤਾਂ ਇਹ ਕਹਿੰਦਾ ਕਿ ਜਿਸ ਬੰਦੇ ਨੂੰ ਇਹਨਾਂ ਨੇ ਗਲਤ ਨਾਮ ਨਾਲ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਆਪੋਜੀਸ਼ਨ ਪਾਰਟੀ ਨੇ ਨਾਮ ਦਿੱਤਾ ਗਿਆ ਸੀ ਰਾਹੁਲ ਗਾਂਧੀ ਜੀ ਨੂੰ ਉਹਨਾਂ ਦੇ ਕਰੋੜਾਂ ਅਰਬਾਂ ਰੁਪਈਆ ਲੱਗਿਆ ਉਸ ਬੰਦੇ ਨੂੰ ਸਾਬਤ ਕਰਨ ਲਈ ਵੀ ਇਹ ਬੰਦਾ ਇਹ ਸਹੀ ਲੀਆਂ ਉਸ ਬੰਦੇ ਦੀ ਸਮਝੋ ਕੁਸ਼ਤਕਾਜਿਤ ਹੋਏਗੀ ਅੱਜ ਉਸੇ ਬੰਦੇ ਨੇ ਜਾਗਰੂਕ ਕਰਕੇ ਉਹਨਾਂ ਦੇ ਜਿਹੜਾ ਭਾਂਡਾ ਫੋੜਤਾ ਔਰ ਆਉਣ ਵਾਲੇ ਇਸ ਟਾਈਮ ਦੇ ਵਿੱਚ ਇਹ ਚੀਜ਼ ਜਿਹੜੀ ਆ ਗਲੇ ਦੀ ਹੱਡੀ ਬਣੂਗੀ ਸਰਕਾਰ ਦੀ ਮੇਰੀ ਗੱਲ ਯਾਦ ਰੱਖਿਓ ਤੁਸੀਂ ਜੋ ਰੰਦਾਵਾ ਸਾਹਿਬ ਨੇ ਆਖਿਆ ਬਿਲਕੁਲ ਸੱਚੀਆਂ ਗੱਲਾਂ ਆਖੀਆਂ ਨੇ ਤੁਸੀਂ ਅੰਦਾਜ਼ਾ ਲਾਓ 300 MP ਇਕੱਠਾ ਹੋ ਕੇ ਇਲੈਕਸ਼ਨ ਕਮਿਸ਼ਨ ਨੂੰ ਜਾਵੇ ਉਹ ਗੱਲ ਹੈਗੀ ਤਾਂ ਹੀ ਗਏ ਨਾ ਅੱਜ ਰਾਹੁਲ ਗਾਂਧੀ ਨੇ ਜੇ ਖਦਸ਼ਾ ਜਾਰ ਕੀਤਾ ਸਾਨੂੰ ਨਹੀਂ ਪਤਾ ਤੁਹਾਡ ਕੋ ਸੁਣ ਰਿਹਾ ਜਿਸ ਬੰਦੇ ਨੇ ਮੋਦੀ ਸਰਕਾਰ ਨਾਲ ਮਸਲਾ ਲੋਣਾ ਉਹਦੀ ਜਾਨ ਨੂੰ ਖਤਰਾ ਤੇ ਫਿਰ ਵਾਜਬ ਹੀ ਹੈ ਸੋ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਇਸ ਤਰ੍ਹਾਂ ਨਾ ਕਰੋ ਜੇ ਲੋਕ ਰਾਜ ਦਿੰਦੇ ਨੇ ਤਾਂ ਕਰੋ ਚੋਰੀ ਨਾ ਖੋ ਲੋਕਾਂ ਕੋ ਚੋਰੀ ਨਾ ਖੋ ਇੱਕ ਘਰ ਚ 13 ਬੱਚੇ ਇੱਕੇ ਦਿਨ ਜੰਮੇ ਦੱਸੇ ਸੋ ਹਨੇਰਾ ਧੋਖਾ ਹੋ ਰਿਹਾ ਵੋਟਰਾਂ ਨੂੰ ਧੋਖਾ ਰਿਹਾ ਮੁਰਗਨਾ ਧੋਖਾ ਰਿਹਾ ਔਰ ਮੋਦੀ ਸਾਹਿਬ ਨੰਗੇ ਹੋ ਚੁੱਕੇ ਇਲੈਕਸ਼ਨ ਕਮਿਸ਼ਨ ਨੇ ਕਿਉਂ ਅੱਖਾਂ ਬੰਦ ਇਲੈਕਸ਼ਨ ਕਮਿਸ਼ਨ ਸੁਪਰੀਮ ਕੋਰਟ ਵੀ ਇਲੈਕਸ਼ਨ ਕਮਿਹੀਦਾ ਬਿਲਕੁਲ ਹੀ ਖਤਮ ਹੋ ਗਿਆ ਨਾ ਬਿਲਕੁਲ ਹੀ ਖਤਮ ਹੋ ਗਿਆ ਇਲੈਕਸ਼ਨ ਕਮਹੀਦੇ ਮੈਂਬਰਾਂ ਨੇ ਜਬੀਰ ਬਾਪਾ